ਅੱਗੇ ਉਹ ਜਿਹੜਾ ਉਹ ਜਿਹੜਾ ਨਾ ਮਹਾਗੀ ਦਾ ਨਾਮ ਫੇਨਲ ਰੋਕਾ ਰਿਹਾ ਹੈ ਆਏ ਤਾਂ ਸਾਰੇ ਪਰਿਵਾਰ ਹੈ ਇਸ ਵੇਲੇ ਸਰਕਾਰ ਤੁਹਾਡੇ ਨਾਲ ਆ ਐਮਐਲਏ ਸਾਹਿਬ ਤੁਹਾਡੇ ਨਾਲ ਆ ਪ੍ਰਸ਼ਾਸਨ ਵੀ ਤੁਹਾਡੇ ਨਾਲ ਆ ਬਿਲਕੁਲ ਜੀ ਬਿਲਕੁਲ ਸਾਰੇ ਖੜੇ ਐ ਇਸ ਵੇਲੇ ਨਜ਼ਰ ਆ ਇਹ ਨਹੀਂ ਉਹਨਾਂ ਨੇ ਧੂਆ ਘੜਾ ਦਿਓ ਦੋਰਾ ਜੰਟਾ ਮੇਰੇ ਡੇ ਤਾਂ ਕਰਦੇ ਮਾਨਵ ਤਸਕਰੀ ਹੈ ਕਿ ਜੋ ਨਹੀਂ ਵਾਦੀ ਹਾਂ ਜੀ ਮੁਕੀ 18 ਦੇ ਨਹੀਂ ਸੀ ਸੰਦੀ ਗੋਈ ਸੰਦੀ ਗੋਈ ਸਮਾਂ ਉਹ ਵੀ ਨੰਬਰ 40 ਦੀ ਸੀ ਸੰਦੀ ਗੋਈ ਤਰਿਆ ਆਪਾਂ ਜੋ ਜਿਹੜੀ ਇਹਨਾਂ ਨੇ ਦੁਬਾਰਾ ਕਰਿਆ ਉਹ ਐਂਡਿਆ ਇੱਧਰ ਨਾਉਂ ਤੋਂ ਰੰਗ ਦੇ ਬੈਠੇ ਪਏ ਗਾ ਜਿਹੜਾ ਮੀਨ ਨਾ ਜਾਣਾ ਜਿਹੜਾ ਹੈ ਉਹਨੇ ਕਿੰਨੇ ਕੋ ਕਿੰਨਾ ਕਹਿੰਦੇ ਹੋ ਗੱਲ ਕੁਝ ਨਹੀਂ ਕਰਾ ਕਰਾ ਇਹ ਗੱਲਾਂ ਮੈਂ ਕੋਈ ਕਰ ਨਹੀਂ ਰਿਹਾ ਕੋਈ ਨਹੀਂ ਇਹਨਾਂ ਦੀ ਅਲੱਗ ਕੰਡਿਸ਼ਨ ਹੈ ਆਹ ਸਹੀ ਲੱਗਨੇ ਬਾਅਦ ਵਿੱਚ ਆਇਆ ਤੁਸੀਂ ਕੀ ਕਾਰਵਾਈ ਕਰਵਾਉਣਾ ਚਾਹੁੰਦੇ ਹੋ ਤੇ ਉਹ ਸਰਕਾਰ ਵੱਲੋਂ ਬੰਦ ਹੈ ਇਸ ਕੰਮ ਵਾਸਤੇ ਠੀਕ ਹੈ ਨਾ ਸਰ ਬਿਲਕੁਲ ਹਾਂ ਮੈਂ ਸਮਝਦਾ ਜਿਹੜੇ ਇਹ ਨੌਜਵਾਨਾਂ ਤੋਂ ਰਿਪੋਰਟ ਹੋਇਆ ਇਹਨਾਂ ਬਾਰੇ ਸਰਕਾਰ ਕੁਝ ਦੇਖ ਰਹੀ ਹੈ ਬਿਲਕੁਲ ਬਿਲਕੁਲ ਸੋਚੀ ਪਹਿਲਾਂ ਇਹਨਾਂ ਦੀ ਪਰਵਾਹੀ ਤਾਂ ਕਰਵਾਈਏ ਨਾ ਕਿਸੇ ਨੇ ਕਿਸੇ ਕੋਲ ਦੋ ਖੇਤੀ ਸੀ ਉਹਨੇ ਦੋ ਖੇਤ ਵੇਚਤੇ ਕਿਸੇ ਨੇ ਕਰਜ਼ਾ ਚੱਕ ਕੇ ਅ ਬੱਚੇ ਬਾਹਰ ਭੇਜਿਆ ਕਿਉਂਕਿ ਇਹ ਤਾਂ ਜ਼ਰੂਰੀ ਆ ਬਹੁਤ ਜ਼ਰੂਰੀ ਆ ਕਿ ਇਹ ਪੜ੍ਹਾਈ ਵਾੜ ਲਈਓ ਚਲੋ ਪਿੱਛੇ ਆ ਜਾਓ ਪਿੱਛੇ ਨੂੰ ਪਿੱਛੇ ਆਓ ਜਰਾ ਇਸ ਆਪ ਕੇ ਬਹੁਤ ਫਾਇਦੇ ਕਿ ਤੁਸੀਂ ਇਹਨਾਂ ਦਾ ਕਰ ਸਕਦੇ ਹੋ ਪਰ ਇਸ ਤੋਂ ਇੱਕ ਹੀ ਕੋਈ ਬੰਦ ਦੂਜੇ ਪਾਸੇ ਬਾਹਰ ਦੇ ਤੋਂ ਕੀਤਾ ਅੱਜ ਜਿਹੜਾ ਲਾਸਟ ਨਾਈਟ ਅਮਰੀਕਾ ਤੋਂ ਰਿਪੋਰਟ ਕਰਕੇ ਅਮਰਸਰ 에어ਪੋਰਟ ਤੇ ਸਾਡੇ ਛੋਟੇ ਬੱਚੇ ਭਰਾ ਪਹੁੰਚੇ ਆ ਉਹ ਹੁਸ਼ਿਆਰਪੁਰ ਡਿਸਟ੍ਰਿਕਟ ਦੇ 10 ਸਿਗੇ ਦਿਨਾਂ ਵਿੱਚੋਂ 5 ਟਾਂਡੇ ਹਲਕੇ ਦੇ ਸਿਗੇ ਜਿਨ੍ਹਾਂ ਦੀ ਨਾਮ ਤਲਜੀਤ ਸਿੰਘ ਹਰਮਨਪ੍ਰੀਤ ਹਰਪ੍ਰੀਤ ਦਵਿੰਦਰ ਸਿੰਘ ਤੇ ਮਨਪ੍ਰੀਤ ਸਿੰਘ ਉਹ ਇੱਥੇ ਸਾਡੇ ਕੋਲ ਪਹੁੰਚ ਗਏ ਆ ਤਾਂ ਅਸੀਂ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਉਹਨਾਂ ਨੂੰ ਟੀਕੂ ਬਕਤੇ ਨਾਲੀ ਅਸੀਂ ਹਦਾਇਤ ਕੀਤੀ ਆ ਕਿ ਭਾਈ 5 ਦਿਨ ਦੇ ਅੰਦਰ ਅੰਦਰ ਸਾਨੂੰ ਬਿਆਨ ਨੋਟ ਕਰਾਏ ਜਾਣ ਕਿਹੜੇ ਏਜੰਟ ਦੇ ਥਰੂ ਇਹ ਗਏ ਸੀਗੇ ਤਾਂ ਕਿ ਪੰਜਾਬ ਗਵਰਨਮੈਂਟ ਉਹ ਏਜੰਟਾਂ ਤੇ ਕਾਰਵਾਈ ਕਰ ਸਕੇ ਕਿਉਂਕਿ ਸਾਡੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਨਿਰਦੇਸ਼ ਆ ਉਹਨਾਂ ਨੇ ਸਖਤੀ ਚ ਇਹ ਗੱਲ ਨੂੰ ਸੀ ਲਾਗੂ ਕਰਨ ਲਈ ਤਾਂ ਬੜੀ ਸੀਰੀਅਸ ਗੱਲ ਲਈ ਹੈ ਕਿ ਜਿਨ੍ਹਾਂ ਦੇ ਗਲਤ ਤਰੀਕੇ ਨਾਲ ਜਿਹੜੇ ਏਜੰਟਾਂ ਨੇ ਬੱਚੇ ਭੇਜੇ ਸੀਗੇ ਉਹ ਖੱਜ ਖੁਜਾਰ ਹੋਏ ਆ ਵੱਤ ਕਿਸਮਤੀ ਕੀ ਕੈਲੋ ਪੀ ਪੰਜਾਬ ਨਾਲ ਕਿਉਂ ਪਤਾ ਨਹੀਂ ਕਿਉਂ ਵਿਕਤਰਾ ਕਰਦੇ ਆ ਇੱਕ ਪੰਜਾਬ ਦੇ ਅੰਦਰ ਹੀ ਜਹਾਜ਼ ਨੂੰ ਉਤਾਰਿਆ ਜਾਂਦਾ ਤਾਂ ਇਹੋ ਮੈਸੇਜ ਦਿੱਤਾ ਜਾਂਦਾ ਕਿ ਪੰਜਾਬੀ ਸਾਰੇ ਬਾਹਰ ਜਾ ਰਿਹਾ ਹੈ ਹੱਲੇ ਕੀ ਹਰਿਆਣੇ ਦੇ ਸੀਗੇ ਗੁਜਰਾਤ ਦੇ ਸੀਗੇ ਹੋਰ ਵੀ ਕਈ ਸੂਬਿਆਂ ਦੇ ਸੇ ਬੱਚੇ ਸੀਗੇ ਪ੍ਰਮਾਤਮਾ ਦੀ ਕਿਰਪਾ ਕੀ ਇਹ ਸੁਖਸ਼ਵਲੀ ਆਪਣੇ ਘਰੇ ਆ ਗਏ ਨੇ ਤਾਂ ਜਿਸ ਤਰ੍ਹਾਂ ਮੈਨੂੰ ਬਹੁਤ ਹੀ ਸਤਿਕਾਰਯੋਗ ਪਿੰਡ ਕਰਾਲੇ ਤੋਂ ਦੱਸਿਆ ਕਿ ਚਾਰ ਖੇਤ ਲਖਾਲੇ ਸੀ ਏਜੰਟ ਇਹਨਾਂ ਕੋਲ ਜਿਹਦੀ ਕੀਮਤ ਘੱਟੋ ਘੱਟ ਵੀ 1 ਕਰੋੜ ਦੇ ਕਰੀਬ ਆ ਤੇ ਜਿੰਨਿਆਂ ਨਾਲ ਵੀ ਇਦਾਂ ਦਾ ਹੈਪਨ ਹੋਇਆ ਆ ਅਸੀਂ ਉਹਨੂੰ ਸਖਤੀ ਦੇ ਨਾਲ ਨਜਿੱਠਾਂਗੇ ਟਰਾਈ ਕਰਾਂਗੇ ਕਿ ਇਹ ਬੱਚਿਆਂ ਦੇ ਜਿਹੜੇ ਲॉस ਹੈਗੀ ਆ ਉਹਦੀ ਪ੍ਰਵਾਈ ਕੀਤੀ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਪ੍ਰੇਜ਼ੈਂਟਾ ਦਿੱਤੀ ਜਾਏਗੀ ਬਿਲਕੁਲ ਜੀ ਬਿਲਕੁਲ ਚਾਰ ਮੈਂਬਰੀ ਕਮੇਟੀ ਵੀ ਬਣਾ ਦਿੱਤੀ ਹੈ ਮੁੱਖ ਮੰਤਰੀ ਸਾਹਿਬ ਨੇ ਤੇ ਜਿੱਥੇ-ਜਿੱਥੇ ਦੇ ਜਿੱਥੋਂ-ਜਿੱਥੋਂ ਦੇ ਵੀ ਬੱਚੇ ਹੋਣਗੇ ਜਿਹੜੇ ਉਹਨਾਂ ਨੂੰ ਠਾਣੇ ਲੱਗਦੇ ਆ ਸੀਐਫਆਈਆਰ ਉੱਤੇ ਦਰਜ ਕਰਾਂਗੇ ਜਿਸ ਤਰ੍ਹਾਂ ਅਮਰਿੰਦਰ ਸਾਹਿਬ ਇਹਨਾਂ ਬੱਚਿਆਂ ਦੀ ਹੈ ਪੈਸੇ ਰਿਪੋਰਟ ਚ ਆਨੀ ਤੋ 100 ਲੱਖ ਰੁਪਏ ਦੇ ਕੇ ਪਹੁੰਚੇ ਉੱਤੇ ਪਰ ਫਿਰ ਵੀ ਉਹ ਏਜੰਟ ਜਿਹੜੇ ਹਾਲ ਤੱਕ ਦੇ ਗੱਲਬਾਤ ਵੀ ਕਈਆਂ ਨੇ ਕੀਤੀ ਪਰ ਉਹ ਟਾਣਾ ਨਹੀਂ ਕਰ ਰਹੇ ਕਿ ਅਸੀਂ ਪੈਸੇ ਮੋੜਾਂਗੇ ਇਸ ਵਿੱਚ ਕੀ ਤੁਸੀਂ ਦਿਖਦੇ ਹੋ ਮੜਾਵਾਂਗੇ ਜੀ ਪ੍ਰਾਪਰਟੀਆਂ ਜ਼ਬਤ ਕਰਾਂਗੇ ਇਹਨਾਂ ਦੀ ਵੈਸੇ ਦੇਖੋ ਗਵਰਨਮੈਂਟ 100% ਕਲੀਅਰ ਨੀਤਨਾ ਹੈ ਕਿ ਜਿੰਨੇ ਵੀ ਸਾਡੇ ਭੈਣ ਭਰਾ ਬੱਚੇ ਆ ਰਹੇ ਆ ਬਾਹਰੋਂ ਕਿ ਹੁਨਾ ਦੇ ਜਿੰਨਾ ਲਾਅ ਹੋਇਆ ਉਹ ਤਕਰੀਬਨ ਤਕਰੀਬਨ ਆਪਾਂ ਉਹਦੀ ਪ੍ਰਵਾਈ ਕਰਵਾਈ ਨਾਥ ਪਾਵਾਂਗੇ ਕਿ ਜਿਹੜੇ ਗਲਤ ਤਰੀਕੇ ਨਾਲ ਬੱਚਿਆਂ ਨੂੰ ਭੇਜਦੇ ਕਿਉਂਕਿ ਇੱਥੇ ਸਾਡੇ ਪੰਜਾਬ ਦੇ ਲੋਕ ਆ ਮੇਰੇ ਬੇਟ ਏਰੀਆ ਤਾਂ ਕਿਸੇ ਨੂੰ ਪੁੱਛਦਾ ਹੀ ਨਹੀਂ ਉਹ ਉਦਾਂ ਹੀ ਕਹਿ ਦਿੰਦੇ ਆ ਜੀ ਸਿੱਧੀ ਫਲਾਈਟ ਕਰਾਵਾਂਗੇ ਉਹ ਇਸ ਝਾਂਸੇ 'ਚ ਫਸ ਜਾਂਦੇ ਇਹਨਾਂ ਦੇ ਦੱਸਣ ਮੁਤਾਬਕ ਡੌਕੀਆਂ ਵੀ ਲੱਗਦੀਆਂ ਕਈ ਤਾਂ ਕਈ ਇਸ ਜਹਾਨੋ ਹੀ ਚਲੇ ਗਏ ਉੱਥੇ ਕਿਉਂਕਿ ਜਿਹਦੀ ਜਿਹੜਾ ਖਾੜ ਦੇ ਚ ਜਿੱਕ ਪੈਂਦਾ ਉਹਨੂੰ ਉੱਥੇ ਛੱਡ ਦਿੰਦੇ ਆ ਜਿਹੜੇ ਡਾਂਕੀ ਲਾਉਣ ਲੱਗੇ ਸਮੁੰਦਰ 'ਚ ਡਿੱਗ ਪਿਆ ਉਹਨੂੰ ਨਹੀਂ ਕੱਢਦੇ ਉੱਥੇ ਹੀ ਅ ਜਿੱਦਾਂ ਛੱਡ ਜਾਂਦੇ ਆ ਕਈਆਂ ਨੇ ਤਾਂ ਦੱਸਿਆ ਕਿ ਅਸੀਂ ਤੁਰੇ ਜਾਂਦੇ ਕਈ ਲਾਛਾਂ ਦੇਖੀਆਂ ਕਈ ਪਿੰਜਰ ਦੇਖੇ ਉੱਥੇ ਪਏ ਕਈਆਂ ਨੇ ਇਹ ਕਹਿਣਾ ਹੈ ਕਿ ਸਾਡਾ ਹੀ ਗਲਵਾ ਜਿਹੜੀ ਹੋਈ ਛਗੀ ਬਾਡਰ ਪਾਰ ਕਰਨ ਦਾ ਕੋਈ ਇਹਦੇ ਤੇ ਬੜੀ ਗੰਭੀਰ ਆ ਔਰ ਸੋਚ ਰਹੀ ਹੈ ਕਿ ਇਹਨਾਂ ਦੀ ਪਹਿਲਾਂ ਪਰਭਾਈ ਕਰਵਾਈ ਜਾਵੇ ਵਾਚ ਇਹਨਾਂ ਦੇ ਤੇ ਵੀ ਕੁਵਰੀ ਵਿਚ ਚਾ ਜਾਵੇ ਮਤਲਬ ਸਭ ਜਿਹੜਾ ਦੂਸਰਾ ਹਮ ਲਗਾ ਜਿਹੜਾ ਇਹ ਆ ਮਸਤ ਲੈਂਡ ਹੋਇਆ ਤੇ ਬਈ ਜੇ ਤੁਸੀ ਅੱਜ ਆਏ ਉਸਤਾਂ ਨੂੰ ਅੱਜ ਹੱਥਗੜੀਆਂ ਨਾਲ ਬੰਨ ਕੇ ਦਿੰਗਾ ਕਿ ਕਿੱਡਾ ਲੰਨਾ ਹਾਂਜੀ ਹੱਥਗੜੀਆਂ ਹੀ ਪੈਰਾਂ ਨੂੰ ਵੀ ਹੱਥਗੜੀਆਂ ਲੱਗੀਆਂ ਸੀ ਲੱਕ ਨੂੰ ਵੀ ਲੱਗੀਆਂ ਸੀ ਤੇ ਬਾਹਾਂ ਨੂੰ ਵੀ ਲੱਗੀਆਂ ਸੀ ਜਾਣਜੀ ਹਾਂਜੀ ਤੇ ਤੁਸੀਂ ਗਏ ਕਿ ਕਿੱਦਾ ਸੀਗੇ ਡੌਕੀ ਗਈਆਂ ਸੀ ਡੌਂਗੀ ਕਿੱਦਾ ਕਿੱਦਾ ਲੱਗੀ ਲੱਗੀ ਹੈ ਜੀ ਪਨਾਮਾ ਤਾਂ ਹੀ ਡੌਂਕੀ ਲੱਗੀ ਹੈ ਜੰਗਲ ਰਾਹੀਂ ਅੱਛਾ ਜੀ ਹਾਂਜੀ ਖਾਨਪੀ ਨੂੰ ਕੀ ਦਿੰਦੇ ਸਤਨੂੰ ਜਰੂਰ ਤੁਹਾਨੂੰ ਛੱਡ ਕੇ ਗਏ ਹੋ ਕਿੰਨੇ ਘੰਟੇ ਲੱਗੇ ਨਾਲੇ ਸਫਰ ਦਾ 68 ਘੰਟੇ ਲੱਗੇ ਹੋ ਜੀ ਦੁਕਾਨੋਂ ਸਿਰਫ ਇੱਕ ਲੇਸ ਮਿਲਦੀ ਹੈ ਵਿੱਚ ਤੇ ਵਿੱਚੋਂ ਥੋੜੇ ਮਟਰੀ ਜੀ ਅਤੇ ਪਾਣੀ ਤੁਹਾਨੂੰ ਕਿੱਥੋਂ ਮੜਿਆ ਗਿਆ ਸੀ ਤੇ ਤੇਜੋਨਾ ਬਾਰਡਰ ਤੋਂ ਹਾਂਜੀ ਇਹ ਹੁਣ ਤੁਹਾਨੂੰ ਸਾਰੇ ਹੀ ਜਿੰਨੇ ਵੀ ਆਏ ਹੋ ਹਾਂ ਸਾਰੇ ਕੈਂਪ ਤੋਂ ਹੀ ਆਏ ਹਾਂ ਚੌਂਕੇ ਆਏ ਹਾਂ ਪਿੱਛੇ ਕਿੰਨੇ ਖੋਰ ਹੈ ਜਿਹੜੇ ਪੰਜਾਬੀ ਨੇ ਜਾਂ ਭਾਰਤੀ ਨੇ ਉੱਥੇ ਜਿਹੜੇ ਕੈਂਪਾਂ ਦੇ ਵਿੱਚ ਚਾਰ-ਪੰਜ ਸੌ ਬੰਦਾ ਜੀ ਹਾਂ ਕਿੰਨਾ ਦੀ ਜ਼ਿੰਦਗੀ ਸੀ ਚੀਜ਼ ਹੈ ਜਿਹੜੇ ਤੁਸੀਂ ਦੌਕੀ ਲਾ ਕੇ ਗਏ ਸੀ ਕਿੰਨਾ ਬਹੁਤ ਮਾੜੀ ਜ਼ਿੰਦਗੀ ਸੀ ਜੀ ਹਾਂ ਜੀ ਉੱਥੇ ਵੀ ਬਹੁਤ ਮਾੜੀ ਜ਼ਿੰਦਗੀ ਐਸੀ ਚੱਲਦਾ ਮਾੜੇ ਕ੍ਰਿਪਾਲਜੀ ਵਾਲੇ ਕਿ ਪਤਲਾ ਜਾ ਪਰ ਉਹ ਲੈ ਕੇ ਸੌਣਾ ਪੈਂਦਾ ਬਹੁਤ ਠੰਡੇ ਹੱਥੀ ਜੀ ਖਾਣ ਨੂੰ ਵੀ ਦਿੰਦੇ ਨਹੀਂ ਕੁਝ ਵੀ ਲੈਸ ਹੀ ਦਿੰਦੇ ਐ ਤੇ ਪਾਣੀ ਦਿੰਦੇ ਜਾਂ ਥੋੜੇ ਜਿਹਾ ਚੌਲ ਦਿੰਦੇ ਆ ਬਸ ਜਿਹੜੇ ਪੰਜਾਬ ਦੇ ਨੌਜਵਾਨ ਅਮਰੀਕਾ ਜਾਣਾ ਚਾਹੁੰਦੇ ਗਲਤ ਢੰਗ ਦੇ ਨਾਲ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਮੇਰੇ ਇਹ ਹੀ ਕਹਣਾ ਚਾਹੁੰਦਾ ਸਹੀ ਢੰਗ ਨਾਲ ਜਾਣਾ ਚਾਹੀਦਾ ਓਦਾਂ ਗਲਤ ਢੰਗ ਨਾਲ ਕਿ ਲੱਗੇ ਜਾਣਾ ਬਹੁਤ ਸੁਣਨ ਦੇ ਵਿੱਚ ਹੈ ਕਿ ਤੁਹਾਡੀ ਜਿਹੜੀ 5 ਕਿੱਲੇ ਦੀ ਕ੍ਰੀਮ ਜਿਹੜੀ ਪੈਲੀ ਦੀ ਹੈ ਜਿਹੜੀ ਤੁਹਾਡੀ ਆਪਣੇ ਨਾਲ ਹਾਂਜੀ ਹਾਂਜੀ ਉਹਨੇ ਆਪਣੇ ਨਾਲ ਲਈ ਹੈ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਦਾ ਅਸੀਂ ਤਾਂ ਜੀ ਮੰਗਾਦੇ ਵੀ ਸਾਡੀ ਪੈਲੀ ਛੜਾਈ ਜਾਵੇ ਤੇ ਕੀ ਬੇ ਹਾਂਜੀ ਅਜੇ ਜਿਹੜੇ ਅੱਜ ਦੁਕਾਨ ਦੇ ਨੌਜਵਾਨ ਆਏ ਆ ਬੋਟ ਰੋਕੇ ਜਿਹੜੇ ਗੈਰ ਕਾਨੂੰਨੀ ਤੰਗ ਨਾ ਪਿੱਤਾਰੇ ਤੇ ਸੁਣਨ ਨੂੰ ਪ੍ਰਬਾਰ ਦੇ ਹਵਾਲੇ ਕੀਤਾ ਤਾਂ ਜਿਹੜੇ ਹੋਰ ਵੀ ਕੀ ਨੌਜਵਾਨ ਜਿਹੜੇ ਅਮਰੀਕਾ ਦੀ ਆਸ ਲਗਾਏ ਬੈਠੇ ਨੇ ਉਹਨਾਂ ਨੌਜਵਾਨਾਂ ਦਾ ਕੀ ਕਹਿਣਾ ਚਾਹੁੰਦੇ ਦੇਖੋ ਜੀ ਜਿਹੜੇ ਤੇ ਅੱਜ ਆਏ ਆ ਅਸੀਂ ਐਮਐਲਏ ਸਾਹਿਬ ਵੀ ਇੱਥੇ ਆਏ ਸੀਗੇ ਉਹਨਾਂ ਨੂੰ ਅਸ਼ਵਾਸ਼ਣ ਦਵਾਇਆ ਆ ਸਰਕਾਰ ਵੱਲੋਂ ਵੀ ਤੇ ਪ੍ਰਸ਼ਾਸਨ ਵੱਲੋਂ ਵੀ ਉਹਨਾਂ ਨੂੰ ਜੋ ਵੀ ਅਸੀਂ ਮੈਕਸਿਮਮ ਉਹਨਾਂ ਦੀ ਪਾਰਪਾਈ ਕਰਵਾ ਸਕਦੇ ਆ ਅਸੀਂ ਇਹਨਾਂ ਨੂੰ ਕਹਾਂ ਜੀ ਆਪਣੇ ਬਿਆਨਦਰਜ ਕਰਵਾਓ ਅਸੀਂ ਬਰچے ਦਰਜ ਕਰਦੇ ਆ ਤੇ ਉਹ ਅਸੀਂ ਇਸ ਜੀ ਦੇ ਵਚਨ ਮੰਨਦੇ ਆ ਬਾਕੀ ਜਿਹੜੇ ਬੰਦੇ ਬੱਚੇ ਆਪਣੇ ਜਿਹੜੇ ਦੁਬਾਰਾ ਝਾਕ ਲਾ ਕੇ ਬੈਠੇ ਹੋਏ ਆ ਇਹਨੇ ਨੇ ਪੈਸੇ 40 40 50 50 ਲੱਖ ਰੁਪਈਆ ਲਾ ਕੇ ਬਾਹਰ ਮਿੱਰ ਤੱਕ ਏਡੇ ਡੇ ਖਾ ਕੇ ਉੱਥੇ ਪਹੁੰਚਦੇ ਆ ਮੈਂ ਤੇ ਇਹੋ ਹੀ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਇੱਥੇ ਵੀ ਸਾਰਾ ਕੁਝ ਹੈਗਾ ਆ ਇੱਥੋਂ ਬਾਹਰੋਂ ਆਰ ਸਾਈਡਰ ਆਣ ਕੇ ਇੱਥੇ ਆਣ ਕੇ ਕੰਮਜਾਬ ਹੋ ਰਿਹਾ ਤੇ ਆਪਾਂ ਇੱਥੋਂ ਛੱਡ ਛੱਡ ਕੇ ਬਾਹਰ ਜਾ ਰਹੇ ਆ ਤੇ ਮੈਂ ਤੇ ਇਹੋ ਹੀ ਬੇਨਤੀ ਕਰੂੰਗਾ ਇੱਥੇ ਵੀ ਸਾਰਾ ਕੁਝ ਹੈਗਾ ਹੈ ਆਪਣੀ ਮਿਹਨਤ ਕਰੋ ਮਿਹਨਤ ਕਰਕੇ ਆਪਣੀ ਰੋਜੀ ਰੋਟੀ ਕਮਾਓ ਆਪਣੇ ਪਰਿਵਾਰਾਂ ਦੇ ਵਿੱਚ ਰਹੋ ਜੀ ਰਿਪੋਰਟ ਵਿੱਚ ਜਿਹੜੇ ਨੌਜਵਾਨ ਉਹਨਾਂ ਦੇ ਮਾਪੇ ਕਿਤੇ ਨਾ ਕਿਤੇ ਜਿਹੜੇ ਏਜੰਟਾਂ ਤੋਂ ਡਰਦੇ ਆ ਰਿਪੋਰਟ ਉਤਰਉਂਦੇ ਨੇ ਉੱਤਰ ਆਉਂਦੇ ਨੇ ਉਹਨਾਂ ਬਾਰੇ ਕੀ ਕਰੀਏ ਨਹੀਂ ਜੀ ਨਹੀਂ ਡਰਨ ਵਾਲੀ ਕੋਈ ਗੱਲ ਨਹੀਂ ਤੁਸੀਂ ਮੈਂ ਇਹ ਬੇਖੌਫ ਹੋ ਕੇ ਆਪਣੇ ਬਿਆਨ ਲਿਖਾਉਣ ਹਿ ਉਨ੍ਹਾਂ ਨੂੰ ਉਹਨਾਂ ਦੀ ਵਚਨਬੰਦਿਆ ਸੀ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੀ ਹਵਾ ਦਿਵਾਵਾਂਗੇ ਤੇ ਜੋ ਵੀ ਉਹਨਾਂ ਦਾ ਉਹਨਾਂ ਕੋਲ ਲਖਾਇਆ ਜੋ ਵੀ ਉਹਨਾਂ ਦੇ ਪੈਸਿਆਂ ਦੀ ਪਰਪਾਈ ਕਰਵਾਵਾਂਗੇ ਉਹਨਾਂ ਦੀ ਇੱਜ ਡਰਨ ਵਾਲੀ ਤੇ ਕੋਈ ਗੱਲ ਹੀ ਨਹੀਂ ਹੈਗੀ ਜਦੋਂ ਉਹਨਾਂ ਦੇ ਨਾਲ ਸਰਕਾਰ ਉਹਨਾਂ ਦੇ ਨਾਲ ਆ ਪ੍ਰਸ਼ਾਸਨ ਉਹਨਾਂ ਦੇ ਨਾਲ ਆ ਤੇ ਫਿਰ ਡਰਨ ਵਾਲਾ ਤੇ ਕੋਈ ਖਾਤਾ ਹੀ ਨਹੀਂ ਹੈਗਾ ਠੀਕ ਹੈ ਜੀ ਥੈਂਕ ਯੂ